Sabhrang channel ਦੇਖ ਰਹੇ ਦਰਸ਼ਕੋ, ਅੱਜ ਦੀ ਇਹ ਵੀਡੀਓ ਪਿੰਡ ਦੌਧਰ, ਜ਼ਿਲ੍ਹਾ ਮੋਗਾ, ਹਲਕਾ ਫਰੀਦਕੋਟ ਤੋਂ ਉਮੀਦਵਾਰ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਸਮਰਥਨ ਦੇ ਵਿੱਚ ਪਿੰਡ ਦੌਧਰ ਵਿਖੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਆ ਵੀ ਦੂਰ ਤੱਕ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਹੈਗੇ ਆ। ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਕੇਸਰੀ ਝੰਡਿਆਂ ਨੂੰ ਸਜਾ ਕੇ। ਸੋ ਇਸ ਵਾਰ ਇੱਕ ਅਨੋਖੀ ਗੱਲ ਦੇਖਣ ਨੂੰ ਮਿਲੀ ਕਿ ਜਿੱਥੇ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ, ਉਹ ਇੱਕ ਦੂਜੇ ਨੂੰ ਬੁਲਾਉਂਦੀਆਂ ਵੀ ਨਹੀਂ, ਜਦ ਕਿ ਜਿਹੜੇ ਵੋਟਰ ਹੁੰਦੇ ਆ, ਉਹ ਵੀ ਜੇ ਇੱਕ ਦੂਜੀ ਵਿਰੋਧੀ ਧਿਰ ਦੇ ਕੋਲ ਖੜ੍ਹ ਜਾਣ ਤੇ ਮਤਲਬ ਕਾਫੀ ਕੁਝ ਬੋਲ ਬੁਲਾਰਾ ਵੀ ਹੁੰਦਾ ਹੈਗਾ ਉਹਨਾਂ ਨੂੰ, ਮਤਲਬ ਕਿਉਂਕਿ ਵੋਟਾਂ ਦਾ ਜਿਹੜਾ ਦੌਰ ਹੁੰਦਾ ਹੈਗਾ, ਤਕਰੀਬਨ ਜਾਂ ਤਾਂ ਨਸ਼ੇ ਵੀ ਮਤਲਬ ਕਿ ਵੰਡੇ ਜਾਂਦੇ ਹੈਗੇ ਆ ਤੇ ਵੋਟ ਪੈਸੇ ਦੇ ਨਾਲ ਵੀ ਖਰੀਦੀ ਜਾਂਦੀ ਹੈਗੀ ਆ। ਤੇ ਜਿਹੜੇ ਨੁਮਾਇੰਦਿਆਂ ਜਾਂ ਮਤਲਬ ਉਹਨਾਂ ਦੇ ਵਰਕਰਾਂ ਨੂੰ ਪਤਾ ਹੁੰਦਾ ਕਿ ਇਹਨਾਂ ਲੋਕਾਂ ਨੂੰ ਆਪਾਂ ਕੋਈ ਪੈਸੇ ਦਿੱਤੇ ਹੋਏ ਆ, ਕੋਈ ਲਾਲਚ ਦਿੱਤਾ ਹੋਇਆ, ਕੋਈ ਆਪਾਂ ਇਹਨਾਂ ਨੂੰ ਨਸ਼ੇ ਵੰਡੇ ਹੋਏ ਆ, ਤੇ ਉਹ ਪੂਰੀ ਆਪਦੀ ਚੌਕਸੀ ਰੱਖਦੇ ਆ। ਪਰ ਇਸ ਵਾਰ ਕੀ ਹੋਇਆ ਕਿ ਸਾਰੀਆਂ ਹੀ ਪਾਰਟੀਆਂ ਦੇ ਪਿੰਡ ਵਿੱਚ, ਜਿਵੇਂ ਕਿ ਜਿਹੜੇ ਮੌਜੂਦਾ ਸਰਪੰਚ ਆ ਦੌਧਰ ਗਰਬੀ ਦੇ ਸਰਦਾਰ ਲਖਵੀਰ ਸਿੰਘ ਜੀ ਲੱਖਾ, ਤੇ ਉਹਨਾਂ ਨੇ ਪਹਿਲ ਕਦਮੀ ਕਰਦੇ ਹੋਏ ਢੁੱਡੀਕੇ ਪਿੰਡ ਤੋਂ ਨਾਲ ਦੌਧਰ ਪਿੰਡ ਦੇ ਵਿੱਚ ਉਹਨਾਂ ਦੇ ਸਵਾਗਤ ਦੇ ਲਈ ਨਾਲ ਆਏ ਤੇ ਮੋਟਰਸਾਈਕਲ ਮਾਰਚ ਵੀ ਹੋਇਆ ਤੇ ਅੱਜ ਇਹ ਟਰੈਕਟਰ ਮਾਰਚ ਹੋ ਰਿਹਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਲੰਮਾ ਕਾਫਲਾ ਇਹ ਟਰੈਕਟਰਾਂ ਦਾ ਜਿਹੜਾ ਹੈਗਾ ਚੱਲ ਰਿਹਾ ਹੈਗਾ। ਸੋ ਇਸ ਦਾ ਇੱਕੋ ਇੱਕ ਪ੍ਰਗਟਾਵਾ ਹੈ ਕਿ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਹਾਂ, ਜਿਨ੍ਹਾਂ ਨੇ ਉਸ ਸਮੇਂ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਇੰਦਰਾ ਨੂੰ ਮਾਰਨ ਦੇ ਜਿਹੜੇ ਹੈਗੇ ਆ ਇਨਾਮ ਰੱਖੇ ਹੋਏ ਸੀਗੇ, ਜਿਹੜਾ ਸਿੰਘ ਉਸ ਨੂੰ ਸੋਧਾ ਲਾਏਗਾ। ਬਹੁਤ ਵੱਡੀਆਂ ਗੱਲਾਂ ਉਸ ਵਕਤ ਕੀਤੀਆਂ ਗਈਆਂ ਸੀਗੀਆਂ। ਸੋ ਉਸ ਸਮੇਂ ਐਡਾ ਵੱਡਾ ਕਹਿਰ ਹੋਇਆ, ਦਰਬਾਰ ਸਾਹਿਬ ਤੇ ਜਿਹੜਾ ਹਮਲਾ ਹੋਣਾ ਦੁਨੀਆ ਦੀ ਸਭ ਤੋਂ ਵੱਡੀ ਇਹ ਘਿਨਾਉਣੀ ਘਟਨਾ ਹੈ। ਇਸ ਦੇ ਸਬੰਧ ਵਿੱਚ ਸਰਦਾਰ ਬੇਅੰਤ ਸਿੰਘ ਜੀ ਨੇ ਅਤੇ ਉਹਨਾਂ ਦੇ ਸਾਥੀ ਭਾਈ ਸਤਵੰਤ ਸਿੰਘ ਜੀ ਨੇ ਇੰਦਰਾ ਗਾਂਧੀ, ਜੋ ਮੌਕੇ ਦੀ ਪ੍ਰਧਾਨ ਮੰਤਰੀ ਸੀਗੀ, ਤੇ ਉਸ ਨੂੰ ਸੋਧਾ ਲਾਇਆ। ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਬੇਅੰਤ ਸਿੰਘ ਹੋਣੀ ਉਸ ਸਮੇਂ ਵੱਡੀਆਂ ਵੱਡੀਆਂ ਹੋਰ ਜਿਹੜੀਆਂ ਚੀਜ਼ਾਂ ਪ੍ਰਾਪਤ ਕਰ ਸਕਦੇ ਸੀਗੇ, ਰਾਜ ਭਾਗ ਭੋਗ ਸਕਦੇ ਸੀਗੇ, ਪਰ ਉਹਨਾਂ ਨੇ ਆਪਣੇ ਗੁਰੂ ਦੀ ਗੱਲ ਨੂੰ ਮੁੱਖ ਰੱਖਿਆ। ਜਿਵੇਂ ਕਿ ਭਾਈ ਸੁਬੇਗ ਸਿੰਘ ਦੇ ਨਾਲ ਵੀ ਕਿਸੇ ਪੱਤਰਕਾਰ ਨੇ ਗੱਲ ਕੀਤੀ ਸੀ ਕਿ ਤੁਸੀਂ ਜਦੋਂ ਫੌਜ ਵਿੱਚ ਆਏ ਤਾਂ ਸਹੁੰ ਖਾਧੀ ਸੀ ਕਿ ਆਪਣੇ ਫੌਜ ਦੇ ਨਾਲ ਇਮਾਨਦਾਰੀ ਵਰਤੋਂਗੇ, ਪਰ ਭਾਈ ਸੁਬੇਗ ਸਿੰਘ ਜੀ ਨੇ ਕਿਹਾ ਕਿ ਜਿਹੜਾ ਮੇਰਾ ਗੁਰੂ ਆ, ਇਹ ਫੌਜ ਨਾਲੋਂ, ਦੇਸ਼ ਨਾਲੋਂ ਵੱਡਾ ਹੈ। ਸੋ ਇਹ ਗੱਲਾਂ ਬਹੁਤ ਅਹਿਮ ਰੱਖਦੀਆਂ ਹਨ। ਇਹਨਾਂ ਦਿਨਾਂ ਵਿੱਚ ਵੱਡੀ ਗੱਲ ਦੇਖਣ ਨੂੰ ਮਿਲੀ ਕਿ ਬੱਚੇ ਆ ਜਿਹੜੇ ਉਸ ਸਮੇਂ ਦਾ ਇਤਿਹਾਸ ਪੜ੍ਹਨ ਲੱਗੇ। ਅਸੀਂ ਅਕਸਰ ਕਿਤਾਬਾਂ 'ਤੇ ਦੇਖਦੇ ਹਾਂ ਕਿ ਨੌਜਵਾਨ ਆਪਰੇਸ਼ਨ ਬਲੂ ਸਟਾਰ ਜਾਂ ਉਸ ਸਮੇਂ ਦੇ ਨਾਲ ਸੰਬੰਧਿਤ ਜਿਹੜੀਆਂ ਕਿਤਾਬਾਂ ਹੈਗੀਆਂ, ਉਹ ਪੜ੍ਹਨੀਆਂ ਸ਼ੁਰੂ ਕਰ ਰਹੇ ਹਨ। ਕੋਈ ਆਪਣਾ ਯੂਟਿਊਬ 'ਤੇ ਸਰਚ ਕਰਕੇ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿ ਅਸਲ ਕਹਾਣੀ ਕੀ ਸੀਗੀ। ਸੋ ਕਹਾਣੀ ਤੁਹਾਨੂੰ ਪਤਾ ਹੀ ਹੈ ਅਤੇ ਗੱਲ ਆਪਾਂ ਕੀਤੀ ਹੈ ਕਿ ਦੌਧਰ ਪਿੰਡ ਦੇ ਵਿੱਚ ਜਿਹੜਾ ਐਡਾ ਵੱਡਾ ਇਕੱਠ ਹੋਣਾ, ਦੌਧਰ ਨਗਰ ਦੀਆਂ ਦੋ ਪੰਚਾਇਤਾਂ ਹਨ, ਦੋਨੇ ਪਿੰਡਾਂ ਦੇ ਜਿਹੜੇ ਹੈਗੇ ਆ ਲੋਕ, ਉਹਨਾਂ ਨੇ ਆਪਸੀ ਏਕਤਾ ਦਿਖਾਉਂਦੇ ਹੋਏ ਇੱਕ ਵੱਡਾ ਟਰੈਕਟਰ ਮਾਰਚ ਕੱਢਿਆ। ਅਤੇ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਟਰੈਕਟਰ ਲਗਾਤਾਰ ਅੱਗੇ ਨੂੰ ਵਧ ਰਹੇ ਹਨ, ਪਿੱਛੋਂ ਤੋਂ ਪਿੱਛੋਂ ਟਰੈਕਟਰ ਹੋਰ ਆ ਰਹੇ ਹਨ ਅਤੇ ਲੋਕ ਵੀ ਗਲੀਆਂ ਦੇ ਵਿੱਚ, ਖਾਸ ਕਰਕੇ ਬੱਚੇ ਜਿਹੜੇ ਖੜ੍ਹ ਖੜ੍ਹ ਕੇ ਦੇਖ ਰਹੇ ਹਨ। ਹਾਂ, ਨਾ ਸਮਝ ਲੋਕ ਜਿਹੜੇ ਹੁੰਦੇ ਹਨ, ਉਹਨਾਂ ਨੂੰ ਜਦੋਂ ਸਮਝ ਨਹੀਂ ਹੁੰਦੀ, ਗਿਆਨ ਨਹੀਂ ਹੁੰਦੀ ਹੈਗੀ, ਓਨਾ ਜਿਗਰਾ ਨਹੀਂ ਪੈਂਦਾ ਅੱਗੇ ਆਉਣ ਦਾ, ਉਹ ਕੰਮ ਕਰਨ ਦਾ ਜਾਂ ਕਿਸੇ ਦੇ ਹੱਕ ਵਿੱਚ ਬੋਲਣ ਦਾ। ਸੋ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਕਾਫਲਾ ਵੱਧ ਰਿਹਾ ਹੈਗਾ। ਇੰਨਾ ਏਕਤਾ ਜਿਹੜੀ ਹੈਗੀ ਆ, ਏਡੀ ਵੱਡੀ ਪੱਧਰ 'ਤੇ ਏਕਤਾ ਜਿਹੜੀ ਦਿਖਾਈ ਗਈ ਹੈਗੀ ਆ, ਅਗਰ ਇਹੀ ਏਕਤਾ ਬਣੀ ਰਹੇ ਤਾਂ ਇਹ ਨਾਮੁਮਕਿਨ ਹੈ ਕਿ ਸਾਡੇ ਪੰਜਾਬ ਦੇ ਕੰਮ ਨਾ ਹੋਣ। ਏਕੇ ਦੇ ਨਾਲ ਉਹ ਸਾਰੇ ਕੰਮ ਹੋ ਸਕਦੇ ਹਨ ਜਿਸ ਦੇ ਲਈ ਇਹ ਵੱਡੇ ਵੱਡੇ ਪ੍ਰਚਾਰ ਹੁੰਦੇ ਹਨ, ਇਲੈਕਸ਼ਨ ਹੁੰਦੇ ਹਨ। ਸਾਰੀਆਂ ਪਾਰਟੀਆਂ ਇਹ ਵਾਅਦੇ ਕਰਦੀਆਂ ਹਨ ਕਿ ਅਸੀਂ ਤੁਹਾਡੇ ਇਹ ਕੰਮ ਕਰਵਾਵਾਂਗੇ। ਨਵੇਂ ਤੋਂ ਨਵੇਂ ਜਿਹੜੇ ਹੈਗੇ ਆ ਆਫਰ ਉਹ ਲੋਕਾਂ ਨੂੰ ਭਰਮਾਉਣ ਦੇ ਲਈ ਦਿੰਦੇ ਹਨ, ਫਰੀ ਦੀਆਂ ਸਹੂਲਤਾਂ ਦਿੰਦੇ ਹਨ। ਸੋ ਇਕੱਲੀਆਂ ਫਰੀ ਦੀਆਂ ਸਹੂਲਤਾਂ ਦੇ ਨਾਲ ਹੀ ਪੰਜਾਬ ਦੀ ਤਰੱਕੀ ਨਹੀਂ ਹੋਣੀ। ਸਿੱਖਿਆ, ਸਿਹਤ ਅਤੇ ਰੁਜ਼ਗਾਰ, ਤਿੰਨ ਚੀਜ਼ਾਂ ਇਹ ਵਿਕਾਸ ਲਈ ਜ਼ਰੂਰੀ ਹਨ। ਇਹ ਹੋ ਸਕਦੀਆਂ ਹਨ ਜੇ ਲੋਕ ਇਸ ਤਰੀਕੇ ਦੇ ਨਾਲ ਆਪਦਾ ਏਕਾ ਦਿਖਾਉਣ। ਜਿੱਥੇ ਏਕਾ ਹੋਵੇਗਾ, ਉੱਥੇ ਸਾਰੇ ਹੀ ਕੰਮ ਹੋ ਜਾਂਦੇ ਹਨ। ਸੋ ਤੁਸੀਂ ਲਗਾਤਾਰ ਦੇਖਿਆ ਕਿ ਟਰੈਕਟਰ ਅੱਗੇ ਦੀ ਅੱਗੇ ਵਧ ਰਹੇ ਹਨ ਅਤੇ ਪਿੱਛੋਂ ਹੋਰ ਦੀ ਹੋਰ ਆ ਰਹੇ ਹਨ। ਸੋ ਇਹ ਵੀਡੀਓ 2 ਦਿਨ ਪਹਿਲਾਂ ਦੀ ਬਣੀ ਹੋਈ ਆ ਅਤੇ ਅੱਜ ਵੋਟਾਂ ਪੈ ਰਹੀਆਂ ਹਨ। ਵੀਡੀਓ ਬਣਾਉਣ 'ਚ ਦੇਰੀ ਹੋ ਗਈ, ਪਰ ਫਿਰ ਵੀ ਇਸ ਵੀਡੀਓ ਨੂੰ ਸੁਣਨ ਸਾਰ ਤੁਸੀਂ ਅੱਗੇ ਸ਼ੇਅਰ ਕਰ ਸਕਦੇ ਹੋ। ਬੇਸ਼ੱਕ ਜ਼ਿਆਦਾ ਕੁਝ ਗਿਆਨ ਭਰਪੂਰ ਆਪਾਂ ਇੱਥੇ ਗੱਲਾਂ ਨਹੀਂ ਕਰ ਸਕੇ, ਪਰ ਮੇਨ ਮਕਸਦ ਸੀਗਾ ਇਸ ਟਰੈਕਟਰ ਮਾਰਚ ਨੂੰ ਦਿਖਾਉਣਾ, ਲੋਕਾਂ ਨੂੰ ਦੱਸਣਾ ਕਿ ਇਹ ਨਾ ਸੋਚੋ ਕਿ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ ਲੋਕ ਨਹੀਂ ਹਨ। ਸੋ ਸਾਰੀਆਂ ਪਾਰਟੀਆਂ ਦੇ ਲੋਕ ਇਸ ਚੀਜ਼ ਨੂੰ ਛੱਡ ਕੇ ਪੰਥ ਨੂੰ ਉਹਨਾਂ ਨੇ ਪਹਿਲ ਦਿੱਤੀ ਹੈਗੀ ਆ। ਪਰਿਵਾਰ ਦੀ ਕੁਰਬਾਨੀ ਨੂੰ ਯਾਦ ਰੱਖਿਆ ਹੈ ਅਤੇ ਉਸੇ ਦੇ ਤਹਿਤ ਇਹ ਵੱਡਾ ਟਰੈਕਟਰ ਮਾਰਚ ਹੋ ਰਿਹਾ। ਸੋ ਵੋਟ ਪਾਉਣ ਜ਼ਰੂਰ ਜਾਓ, ਸਰਬਜੀਤ ਸਿੰਘ ਖਾਲਸਾ ਨੂੰ ਵੱਡੀ ਜਿੱਤ ਪ੍ਰਾਪਤ ਹੋਵੇ।